Punjab ਵਿੱਚੋਂ ਲਗਭਗ 1 ਲੱਖ ਉਮੀਦਵਾਰਾਂ ਨੇ ਆਪਣੀ ਕਿਸਮਤ ਅਜ਼ਮਾਈ। ਨਤੀਜੇ ਆਉਂਦੇ ਹੀ ਉਮੀਦਵਾਰਾਂ ਦੇ ਹੋਸ਼ ਉੱਡ ਗਏ, ਕਿਉਂਕਿ ਮੈਰਿਟ ਲਿਸਟ ਵਿੱਚ ਕੁਝ ਅਜਿਹੇ ਅੰਕੜੇ ਸਾਹਮਣੇ ਆਏ ਜੋ ਸ਼ਾਇਦ ਹੀ ਪਹਿਲਾਂ ਕਦੇ ਦੇਖੇ ਗਏ ਹੋਣ। ਪਰ ਹੈਰਾਨੀ ਇੱਥੇ ਹੀ ਖਤਮ ਨਹੀਂ ਹੁੰਦੀ। ਜਾਂਚ ਵਿੱਚ ਪਤਾ ਲੱਗਾ ਕਿ ਸਿਖਰਲੇ ਪੰਜ ਟੌਪਰ ਸਿਰਫ਼ ਤਿੰਨ ਪਰਿਵਾਰਾਂ ਨਾਲ ਸੰਬੰਧਿਤ ਹਨ। ਪਹਿਲੇ ਨੰਬਰ ਤੇ ਆਉਣ ਵਾਲੇ ਨੇ 120 ਵਿੱਚੋਂ 117.5 ਅੰਕ ਲਏ ਅਤੇ ਉਸ ਦਾ ਆਪਣਾ ਸਕਾ ਭਰਾ 115 ਅੰਕ ਲੈ ਕੇ ਪੰਜਵੇਂ ਨੰਬਰ ਤੇ ਸੀ। Punjab ਦੇ ਹਜ਼ਾਰਾਂ ਨੌਜਵਾਨ ਦਿਨ-ਰਾਤ ਲਾਇਬ੍ਰੇਰੀਆਂ ਵਿੱਚ ਬੈਠ ਕੇ ਮਿਹਨਤ ਕਰਦੇ ਹਨ ਤਾਂ ਜੋ ਇੱਕ ਸਰਕਾਰੀ ਨੌਕਰੀ ਮਿਲ ਸਕੇ। ਪਰ ਕੀ ਹੋਵੇ ਜੇਕਰ ਤੁਹਾਡੀ ਸਾਲਾਂ ਦੀ ਮਿਹਨਤ ਤੇ ਕੋਈ ਪੇਪਰ ਲੀਕ ਜਾਂ ਗੜਬੜੀ ਦਾ ਪਰਛਾਵਾਂ ਪੈ ਜਾਵੇ? ਅੱਜ ਅਸੀਂ ਗੱਲ ਕਰ ਰਹੇ ਹਾਂ Punjab ਅਧੀਨ ਸੇਵਾਵਾਂ ਚੋਣ ਬੋਰਡ ਯਾਨੀ psssb ਵੱਲੋਂ 21 ਦਸੰਬਰ 2025 ਨੂੰ ਲਈ ਗਈ ਗਰੁੱਪ ਬੀ ਦੀ ਭਰਤੀ ਪ੍ਰੀਖਿਆ ਬਾਰੇ। ਇਸ ਪ੍ਰੀਖਿਆ ਦੇ ਨਤੀਜੇ ਆਉਣ ਤੋਂ ਬਾਅਦ Punjab ਦੇ ਸਿਆਸੀ ਅਤੇ ਸਮਾਜਿਕ ਗਲਿਆਰਿਆਂ ਵਿੱਚ ਇੱਕ ਵੱਡਾ ਭੂਚਾਲ ਆ ਗਿਆ ਹੈ। ਅਜਿਹਾ ਕੀ ਹੋਇਆ ਹੈ ਕਿ ਮਾਮਲਾ ਹੁਣ ਵਿਜੀਲੈਂਸ ਜਾਂਚ ਤੱਕ ਪਹੁੰਚ ਗਿਆ ਹੈ? ਆਓ ਇਸ ਵੀਡੀਓ ਵਿੱਚ ਇਸ ਮਾਮਲੇ ਦੀ ਇੱਕ-ਇੱਕ ਪਰਤ ਖੋਲ੍ਹੀਏ। ਪਹਿਲਾਂ ਇਹ ਸਮਝੀਏ ਕਿ ਇਹ ਪ੍ਰੀਖਿਆ ਸੀ ਕਿਸ ਬਾਰੇ। Punjab ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚ ਨਾਇਬ ਤਹਿਸੀਲਦਾਰ, ਸੀਨੀਅਰ ਸਹਾਇਕ, ਟ੍ਰੈਜਰੀ ਅਫਸਰ ਵਰਗੀਆਂ 400 ਤੋਂ ਵੱਧ ਅਹਿਮ ਅਸਾਮੀਆਂ ਲਈ ਇਹ ਪੇਪਰ ਹੋਇਆ ਸੀ। 21 ਦਸੰਬਰ 2025 ਨੂੰ ਹੋਈ ਇਸ ਪ੍ਰੀਖਿਆ ਨੂੰ ਕਰਵਾਉਣ ਦੀ ਜ਼ਿੰਮੇਵਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਦਿੱਤੀ ਗਈ ਸੀ। ਸਭ ਕੁਝ ਠੀਕ ਲੱਗ ਰਿਹਾ ਸੀ, ਜਦੋਂ ਤੱਕ 9 ਜਨਵਰੀ 2026 ਨੂੰ ਨਤੀਜੇ ਨਹੀਂ ਐਲਾਨੇ ਗਏ। ਨਤੀਜੇ ਆਉਂਦੇ ਹੀ ਉਮੀਦਵਾਰਾਂ ਦੇ ਹੋਸ਼ ਉੱਡ ਗਏ, ਕਿਉਂਕਿ ਮੈਰਿਟ ਲਿਸਟ ਵਿੱਚ ਕੁਝ ਅਜਿਹੇ ਅੰਕੜੇ ਸਾਹਮਣੇ ਆਏ ਜੋ ਸ਼ਾਇਦ ਹੀ ਪਹਿਲਾਂ ਕਦੇ ਦੇਖੇ ਗਏ ਹੋਣ। ਹੁਣ ਗੱਲ ਕਰਦੇ ਹਾਂ ਉਸ ਸ਼ੱਕ ਦੀ ਜਿਸ ਨੇ ਇਸ ਮਾਮਲੇ ਨੂੰ ਵਿਵਾਦਾਂ ਵਿੱਚ ਘੇਰ ਲਿਆ। ਜਦੋਂ ਮੈਰਿਟ ਲਿਸਟ ਆਈ ਤਾਂ ਦੇਖਿਆ ਗਿਆ ਕਿ ਸਿਖਰਲੇ 100 ਉਮੀਦਵਾਰਾਂ ਵਿੱਚੋਂ 22 ਉਮੀਦਵਾਰ ਇਕੱਲੇ ਬਠਿੰਡੇ ਜ਼ਿਲ੍ਹੇ ਤੋਂ ਸਨ। ਪਰ ਹੈਰਾਨੀ ਇੱਥੇ ਹੀ ਖਤਮ ਨਹੀਂ ਹੁੰਦੀ। ਜਾਂਚ ਵਿੱਚ ਪਤਾ ਲੱਗਾ ਕਿ ਸਿਖਰਲੇ ਪੰਜ ਟੌਪਰ ਸਿਰਫ਼ ਤਿੰਨ ਪਰਿਵਾਰਾਂ ਨਾਲ ਸੰਬੰਧਿਤ ਹਨ। ਪਹਿਲੇ ਨੰਬਰ ਤੇ ਆਉਣ ਵਾਲੇ ਨੇ 120 ਵਿੱਚੋਂ 117.5 ਅੰਕ ਲਏ ਅਤੇ ਉਸ ਦਾ ਆਪਣਾ ਸਕਾ ਭਰਾ 115 ਅੰਕ ਲੈ ਕੇ ਪੰਜਵੇਂ ਨੰਬਰ ਤੇ ਸੀ। ਇਸੇ ਤਰ੍ਹਾਂ ਦੂਜੇ ਅਤੇ ਚੌਥੇ ਨੰਬਰ ਵਾਲੇ ਉਮੀਦਵਾਰ ਆਪਸ ਵਿੱਚ ਚਚੇਰੇ ਭੈਣ-ਭਰਾ ਸਨ। ਇੰਨਾ ਹੀ ਨਹੀਂ, ਛੇਵੇਂ ਅਤੇ ਸੱਤਵੇਂ ਨੰਬਰ ਤੇ ਇੱਕ ਪਤੀ-ਪਤਨੀ ਦੀ ਜੋੜੀ ਹੈ। ਸਭ ਤੋਂ ਵੱਡਾ ਸਵਾਲ ਉਦੋਂ ਉੱਠਿਆ ਜਦੋਂ ਪਤਾ ਲੱਗਾ ਕਿ ਇਹਨਾਂ ਵਿੱਚੋਂ ਕਈ ਟੌਪਰ ਪਹਿਲਾਂ ਹੋਈਆਂ ਸੌਖੀਆਂ ਪ੍ਰੀਖਿਆਵਾਂ, ਜਿਵੇਂ ਪਟਵਾਰੀ ਜਾਂ ਲੇਬਰ ਇੰਸਪੈਕਟਰ ਵਿੱਚ ਫੇਲ੍ਹ ਹੋ ਗਏ ਸਨ ਜਾਂ ਬਹੁਤ ਘੱਟ ਅੰਕ ਲਏ ਸਨ। ਫਿਰ ਅਚਾਨਕ ਗਰੁੱਪ ਬੀ ਵਰਗੇ ਔਖੇ ਪੇਪਰ ਵਿੱਚ ਇੰਨੇ ਜ਼ਿਆਦਾ ਅੰਕ ਕਿਵੇਂ ਆ ਗਏ?
ਸ਼ਿਕਾਇਤਕਰਤਾਵਾਂ ਦਾ ਇਲਜ਼ਾਮ ਹੈ ਕਿ ਪੇਪਰ ਪ੍ਰੀਖਿਆ ਤੋਂ ਇੱਕ ਦਿਨ ਪਹਿਲਾਂ ਹੀ ਲੀਕ ਹੋ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਨ ਪੱਤਰ ਯੂਨੀਵਰਸਿਟੀ ਵੱਲੋਂ ਬਠਿੰਡਾ ਭੇਜੇ ਗਏ ਸਨ ਅਤੇ ਉਹ ਉੱਥੇ ਇੱਕ ਸਿੱਖਿਆ ਅਧਿਕਾਰੀ ਦੀ ਕਸਟਡੀ ਵਿੱਚ ਸਨ। ਇਲਜ਼ਾਮ ਇਹ ਹੈ ਕਿ ਇਸੇ ਦੌਰਾਨ ਪੇਪਰ ਦੀ ਫੋਟੋ ਖਿੱਚ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਇਸ ਨੂੰ ਖਾਸ ਲੋਕਾਂ ਤੱਕ ਪਹੁੰਚਾਇਆ ਗਿਆ। ਜਦੋਂ ਇਹ ਗੱਲਾਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈਆਂ ਅਤੇ ਪੰਜਾਬ ਭਰ ਦੇ ਬੇਰੁਜ਼ਗਾਰ ਨੌਜਵਾਨਾਂ ਨੇ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ, ਤਾਂ ਸਰਕਾਰ ਹਰਕਤ ਵਿੱਚ ਆਈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ psssb ਨੇ ਮੁੱਢਲੀ ਜਾਂਚ ਤੋਂ ਬਾਅਦ ਕੇਸ ਵਿਜੀਲੈਂਸ ਬਿਊਰੋ ਨੂੰ ਸੌਂਪ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਸਪਸ਼ਟ ਕੀਤਾ ਹੈ ਕਿ ਉਹ ਮੈਰਿਟ ਨਾਲ ਸਮਝੌਤਾ ਨਹੀਂ ਹੋਣ ਦੇਣਗੇ। ਹੁਣ ਵਿਜੀਲੈਂਸ ਬਿਊਰੋ ਇਹ ਪਤਾ ਲਗਾ ਰਿਹਾ ਹੈ ਕਿ ਕੀ ਸੱਚਮੁੱਚ ਪੇਪਰ ਲੀਕ ਹੋਇਆ ਸੀ, ਕੀ ਇਹਨਾਂ ਟੌਪਰਾਂ ਦੇ ਪੁਰਾਣੇ ਰਿਕਾਰਡ ਅਤੇ ਹੁਣ ਦੇ ਅੰਕਾਂ ਵਿੱਚ ਕੋਈ ਤਾਲਮੇਲ ਹੈ, ਉਹ ਕਿਹੜੇ ਅਧਿਕਾਰੀ ਸਨ ਜਿਨ੍ਹਾਂ ਦੀ ਨਿਗਰਾਨੀ ਹੇਠ ਪੇਪਰ ਰੱਖਿਆ ਗਿਆ ਸੀ। ਦੋਸਤੋ, ਇਹ ਮਾਮਲਾ ਸਿਰਫ ਕੁਝ ਨੌਕਰੀਆਂ ਦਾ ਨਹੀਂ ਹੈ, ਬਲਕਿ ਪੰਜਾਬ ਦੇ ਲੱਖਾਂ ਨੌਜਵਾਨਾਂ ਦੇ ਭਰੋਸੇ ਦਾ ਹੈ। ਜੇਕਰ ਮਿਹਨਤੀ ਨੌਜਵਾਨਾਂ ਨੂੰ ਲੱਗਣ ਲੱਗ ਪਿਆ ਕਿ ਸਿਸਟਮ ਵਿੱਚ ਪੈਸਾ ਜਾਂ ਪਹੁੰਚ ਹੀ ਚੱਲਦੀ ਹੈ, ਤਾਂ ਸਾਡੇ ਲੋਕਤੰਤਰ ਲਈ ਇਸ ਤੋਂ ਵੱਡੀ ਮਾੜੀ ਖਬਰ ਹੋਰ ਕੋਈ ਨਹੀਂ ਹੋ ਸਕਦੀ। ਸਾਨੂੰ ਉਮੀਦ ਹੈ ਕਿ ਵਿਜੀਲੈਂਸ ਦੀ ਜਾਂਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰੇਗੀ। ਜੇਕਰ ਕਿਸੇ ਨੇ ਗਲਤ ਕੀਤਾ ਹੈ ਤਾਂ ਉਸ ਨੂੰ ਸਖਤ ਸਜ਼ਾ ਮਿਲੇ ਅਤੇ ਜੇਕਰ ਇਹ ਮਹਿਜ਼ ਇੱਕ ਇਤਫਾਕ ਹੈ ਤਾਂ ਉਹ ਵੀ ਸਾਹਮਣੇ ਆਵੇ। ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਸਾਂਝੇ ਕਰੋ। ਧੰਨਵਾਦ।